ਜਪ ਤਪ ਸੰਜਮ ਨਾਮ ਪਿਆਰਾ, ਕਿਲਬਿਖ ਕਾਟੇ ਕਾਟਣ ਹਾਰਾ। ਹਰਿ ਕੈ ਨਾਮ ਮਨ ਤਨ ਸੀਤਲ ਹੋਆ। ਸਹਜੇ ਸਹਿਜ ਸਮਾਈਂਦਾ। ਅੰਤਰ ਲੋਆ ਮਨ ਮੈਲੈ ਮਲ ਲਾਈ, ਮੈਲੇ ਕਰਮ ਕਰੇ ਦੁਖ ਪਾਈ। ਕੂੜ ਕੂੜ ਕਰੇ ਵਾਪਾਰਾ, ਕੂੜ ਬੋਲ ਦੁਖ ਪਾਈਂਦਾ। ਨਿਰਮਲ ਬਾਣੀ ਕੋ ਮਨ ਵਸਾਈ, ਗੁਰ ਪ੍ਰਸਾਦੀ ਸਹਸਾ ਜਾਈ। ਗੁਰ ਕੈ ਭਾਣੈ ਚੱਲੈ ਦਿਨ ਰਾਤੀ, ਨਾਮ ਚੀਤ ਸੁਖ ਪਾਈਂਦਾ। ਆਪ ਸਿਰੰਦਾ ਸੱਚਾ ਸੋਈ, ਆਪ ਪਾਇ ਪਾਏ ਸੋਈ। ਗੁਰਮੁਖ ਹੋਵੈ ਸੋ ਸਦਾ ਸਲਾਹੇ, ਮਿਲ ਸਾਚੇ ਸੁਖ ਪਾਈਂਦਾ। ਅਨੇਕ ਜਤਨ ਕਰੇ ਇੰਦਰੀ ਬਸ ਨ ਹੋਈ। ਕਾਮ ਕਰੋਧ ਜਲੈ ਸਭ ਕੋਈ, ਸਤਿਗੁਰ ਸੇਵੀ ਮਨ ਬਸਿਆਵੈ, ਮਨ ਮਾਰੀ ਮਨੈ ਸਮਾਈਂਦਾ। ਮੇਰਾ ਤੇਰਾ ਤੁਧ ਆਪੇ ਕੀਆ, ਸਭ ਤੇਰੇ ਜੰਤ ਤੇਰੇ ਸਭ ਜੀਆ। ਨਾਨਕ ਨਾਮ ਸਮਾਲ ਸਦਾ ਤੂੰ, ਗੁਰਮਤਿ ਮਨ ਵਸਾਈਂਦਾ। ਮਾਰੂ ਮਹਲਾ ਤੀਜਾ। ਹਰ ਜੀਉ ਦਾਤਾ ਅਬਿਮਾਤਾ, ਉਸ ਤਿਲ ਨ ਤਮਾਈ ਬੇਪਰਵਾਹ। ਤਿਸ ਆਪਣ ਨ ਸਕੈ ਕੋਈ, ਆਪੇ ਮੇਲ ਮਿਲਾਈਂਦਾ। ਜੋ ਕਿਛ ਕਰੇ ਸੁ ਨਿਹਚਾ ਹੋਈ, ਤਿਸ ਬਿਨ ਦਾਤਾ ਅਵਰ ਨ ਕੋਈ। ਜਿਸਨੋ ਨਾਮ ਦਾਨ ਕਰੇ ਸੋ ਪਾਈ, ਗੁਰ ਸ਼ਬਦੀ ਮਿਲਾਈਂਦਾ। 14 ਭਵਨ ਤੇਰਾ ਹਟ ਨਾਲੇ, ਸਤਿਗੁਰ ਦੇਖਾਈ ਅੰਤਰ ਨਾਲੇ। ਨਾਵੈ ਪਾਵਾ ਪਾਰੀ ਹੋਵੈ, ਗੁਰ ਸ਼ਬਦੀ ਕੋ ਪਾਈਂਦਾ। ਸਤਿਗੁਰ ਸੇਵੈ ਸਹਿਜ ਆਨੰਦਾ, ਹਿਰਦੈ ਆਏ ਬੁਖੈ ਗੋਬਿੰਦਾ। ਤੇਰੇ ਭਗਤ ਕਰੇ ਦਿਨ ਰਾਤੀ, ਆਪੇ ਭਗਤ ਕਰਾਈਂਦਾ। ਸਤਿਗੁਰ ਤੇ ਵਿਛੜੇ ਤਿਨੇ ਦੁਖ ਪਾਇਆ, ਆਦਨ ਮਾਰੇ ਦੁਖ ਸਵਾਇਆ। ਮੱਥੇ ਕਾਲੀ ਮੈਲ ਨ ਪਾਵੈ, ਦੁਖੀ ਵਿੱਚ ਦੁਖ ਪਾਈਂਦਾ। ਸਤਿਗੁਰ ਸੇਵੇ ਸੇ ਵਡ ਭਾਗੀ, ਸਹਿਜ ਪਾਈ ਸੱਚੀ ਲਿਵ ਲਾਗੀ। ਸੱਚੋ ਸੱਚ ਕਮਾਵੈ ਸਦ ਹੀ, ਸੱਚੇ ਮੇਲ ਮਿਲਾਈਂਦਾ।
ਜਿਸਨੋ ਸੱਚਾ ਦੇ ਸੋ ਪਾਏ, ਅੰਤਰ ਸਾਚ ਭਰਮ ਚੁਕਾਈ। ਸੱਚ ਸੱਚੈ ਕਾ ਆਪੇ ਦਾਤਾ, ਜਿਸ ਦੇਵੈ ਸੋ ਸਚ ਪਾਏਂਦਾ। ਆਪੇ ਕਰਤਾ ਸਭਨਾ ਕਾ ਸੋਈ, ਜਿਸਨੋ ਆਪ ਬੁਝਾਏ ਬੁਝੈ ਕੋਈ। ਆਪੇ ਬਖਸ਼ੇ ਦੇ ਵਡਿਆਈ, ਆਪੇ ਮੇਲ ਮਿਲਾਏਂਦਾ। ਹਉਮੈ ਕਰਦਿਆ ਜਨਮ ਗਵਾਇਆ, ਆਗੈ ਮੋਹ ਨ ਚੁਕੈ ਮਾਇਆ। ਅੱਗੈ ਜਮਕਾਲ ਲੇਖਾ ਲੇਵੈ, ਜਿਉ ਤਿਲ ਘਾਣੀ ਪੀੜਾਏਂਦਾ। ਪੂਰੈ ਭਾਗੁਰ ਸੇਵਾ ਹੋਈ, ਨਦਰ ਕਰੇ ਤਾਂ ਸੇਵੈ ਕੋਈ। ਜਮਕਾਲ ਤਿਸ ਨੇੜ ਨ ਆਵੈ, ਮਹਿਲ ਸਚੈ ਸੁਖ ਪਾਏਂਦਾ। ਤਿਨ ਸੁਖ ਪਾਇਆ ਜੋ ਤੁਧ ਭਾਏ, ਪੂਰੈ ਭਾਗੁਰ ਸੇਵਾ ਲਾਏ। ਤੇਰੇ ਹੱਥ ਹੈ ਸਭ ਵਡਿਆਈ, ਜਿਸ ਦੇਵੈ ਸੋ ਪਾਏਂਦਾ। ਅੰਤਰ ਪ੍ਰਗਾਸ ਗੁਰੂ ਤੇ ਪਾਈ, ਨਾਮ ਪਦਾਰਥ ਮਨ ਬਸਾਈ। ਗਿਆਨ ਰਤਨ ਸਦਾ ਕੜ ਚਾਨਣਾ, ਗਿਆਨ ਅੰਧੇਰ ਗਵਾਏਂਦਾ। ਅਗਿਆਨੀ ਦੂਜੈ ਪਾਏ, ਅੰਧੇ ਦੂਜੈ ਲਾਗੀ। ਬਿਨ ਪਾਣੀ ਡੋ ਮੋਏ ਅਭਾਗੀ, ਚਲਦਿਆਂ ਦਰ ਕਰ ਨਜ਼ਰ ਨ ਆਵੈ, ਜਮਾ ਦਰ ਬਾਧਾ ਦੁਖ ਪਾਏਂਦਾ। ਬਿਨ ਸਤਿਗੁਰ ਸੇਵੇ ਮੁਕਤ ਨ ਹੋਈ, ਗਿਆਨੀ ਧਿਆਨੀ ਪੁੱਛੋ ਤੋਈ। ਸਤਿਗੁਰ ਸੇਵੇ ਤਿਸ ਮਿਲੈ ਵਡਿਆਈ, ਦਰ ਸੱਚੈ ਸੋਭਾ ਪਾਏਂਦਾ। ਸਤਿਗੁਰ ਨਾ ਸੇਵੈ ਤਿਸ ਆਪ ਮਿਲਾਏ, ਮਮਤਾ ਕਾਟ ਸੱਚ ਲਿਵ ਲਾਏ। ਸਦਾ ਸੱਚ ਬਣ ਜੈ ਵਾਪਾਰੀ, ਨਾਮੋ ਲਾਹਾ ਪਾਏਂਦਾ। ਆਪ ਕਰੇ ਤੈ ਆਪ ਕਰਾਏ, ਸ਼ਬਦ ਮਰੈ ਸੋਈ ਜਨ ਮੁਕਤਾ। ਆਪੇ ਕਰਤਾ ਆਪੇ ਕਰੇ ਕਰਾਏ ਕਰਤਾ, ਸ਼ਬਦ ਮਰੈ ਸੋਈ ਜਨ ਮੁਕਤਾ। ਨਾਨਕ ਨਾਮ ਬਸੈ ਮਨ ਅੰਤਰ, ਨਾਮੋ ਨਾਮ ਧਿਆਏਂਦਾ। ਮਾਰੂ ਮਹੱਲਾ ਤੀਜਾ। ਜੋ ਤੁਧ ਕਰਨਾ ਸੋ ਕਰ ਪਾਇਆ, ਭਾਣੇ ਵਿੱਚ ਕੋ ਬਿਰਲਾ ਆਇਆ। ਭਾਣਾ ਮੰਨੇ ਸੋ ਸੁਖ ਪਾਏ, ਭਾਣੇ ਵਿੱਚ ਸੁਖ ਪਾਏਂਦਾ। ਗੁਰਮੁਖ ਤੇਰਾ ਭਾਣਾ ਪਾਵੈ, ਸਹਿਜੇ ਹੀ ਸੁਖ ਸੱਚ ਕਮਾਵੈ। ਭਾਣੈ ਨਾ ਲੋਚੈ ਜੇ ਬਹੁ ਤੇਰੀ, ਆਪਣਾ ਭਾਣਾ ਆਪ ਮਨਾਏਂਦਾ। ਤੇਰਾ ਭਾਣਾ ਮੰਨੇ ਸੋ ਤੁਧ ਆਏ, ਜਿਸ ਭਾਣਾ ਪਾਵੈ ਮੈਂ ਤੁਝੈ ਸਮਾਏ। ਜਿਸ ਭਾਣਾ ਪਾਵੈ ਸੋ ਤੁਝੈ ਸਮਾਏ। ਭਾਣੇ ਵਿੱਚ ਵੱਡੀ ਵਡਿਆਈ, ਭਾਣਾ ਕਿਸੈ ਕਰਾਏਂਦਾ। ਜਦ ਭਾਵੈ ਤਾਂ ਗੁਰੂ ਮਿਲਾਏ, ਗੁਰਮੁਖ ਨਾਮ ਪਦਾਰਥ ਪਾਏ। ਤੁਧ ਆਪਣੇ ਭਾਣੈ ਸਭ ਸ੍ਰਿਸ਼ਟ ਉਪਾਈ, ਜਿਸਨੋ ਭਾਣਾ ਦੇ ਤਿਸ ਮਨਮੁਖ ਅੰਧ ਕਰੇ ਚਤੁਰਾਈ, ਭਾਉ ਨ ਮੰਨੇ ਬਹੁ ਦੁਖ ਪਾਈ। ਭਰਮੇ ਭੂਲਾ ਆਵੈ ਜਾਈ, ਕਰ ਮਹਿਲ ਨ ਕਬਹੂ ਪਾਈਂਦਾ। ਸਤਿਗੁਰ ਮੇਲੇ ਦੀ ਵਡਿਆਈ, ਸਤਿਗੁਰ ਕੀ ਸੇਵਾ ਤੁਰ ਪਰਮਾਈ। ਸਤਿਗੁਰ ਸੇਵੀ ਸਦਾ ਨਾਮ ਧਾਈ, ਨਾਮੇ ਹੀ ਸੁਖ ਪਾਈਂਦਾ। ਸਭ ਨਾਵ ਉਪਜੈ ਨਾਵੋ ਛੀਜੈ, ਗੁਰ ਕਿਰਪਾ ਤੇ ਮਨ ਤਨ ਪੀਜੈ। ਰਸਨਾ ਨਾਮ ਧਿਆਏ ਰਸ ਭੀਜੈ, ਰਸੀ ਤੇ ਰਸ ਪਾਇਂਦਾ। ਮਹਿਲੈ ਅੰਦਰ ਗੈਰ ਮਹਿਲ ਪਾਏ, ਗੁਰ ਕੈ ਸ਼ਬਦ ਸਚ ਤਲਾਏ। ਜਿਸਨੋ ਸੱਚ ਦੇ ਸੋਈ, ਸਚ ਪਾ ਸਚ ਪਾਏ, ਸੱਚੇ ਸੱਚ ਮਿਲਾਇਂਦਾ। ਨਾਮ ਵਿਸਾਰ ਮਨ ਤਨ ਦੁਖ ਪਾਇਆ, ਮਾਇਆ ਮੋਹ ਸਰਬ ਰੋਗ ਕਮਾਇਆ। ਬਿਨ ਨਾਵੈ ਮਨ ਤਨ ਹੈ ਕੁਸ਼ਟੀ, ਨਰਕੀ ਬਾਸਾ ਪਾਇਂਦਾ। ਨਾਮ ਰਤੀ ਤਨ ਨਿਰਮਲ ਦੇਹਾ, ਨਿਰਮਲ ਹੰਸਾ ਸਦਾ ਸੁਖ ਨੇਹਾ। ਨਾਮ ਸਲਾਹਿ ਸਦਾ ਸੁਖ ਆਇਆ, ਨਿਕਰ ਬਾਸਾ ਪਾਇਂਦਾ। ਸੋ ਕੋ ਵਣਜ ਕਰੇ ਬਾਪਾਰੀ, ਬਿਨ ਨਾਵੈ ਸਭ ਤੋਟਾ ਸੰਸਾਰਾ। ਸਭ ਕੋ ਵਣਜ ਕਰੇ ਬਾਪਾਰਾ, ਬਿਨ ਨਾਵੈ ਸਭ ਤੋਟਾ ਸੰਸਾਰਾ। ਨਾ ਕੋ ਆਇਆ ਨਾ ਕੋ ਜਾਸੀ, ਬਿਨ ਨਾਵੈ ਦੁਖ ਪਾਇਂਦਾ। ਜਿਸਨੋ ਨਾਮ ਦੇ ਸੋ ਪਾਏ, ਗੁਰ ਕੈ ਸ਼ਬਦ ਹਰ ਮਨ ਵਸਾਏ। ਅਰੁ ਗੁਰ ਕਿਰਪਾ ਤੇ ਨਾਮ ਵਸਿਆ ਘਟ ਅੰਤਰ, ਨਾਮੋ ਨਾਮ ਧਿਆਇਂਦਾ। ਨਾਵੈ ਨ ਲੋਚੈ ਜੇਤੀ ਬਹੁਤ ਸਭ ਆਈ, ਨਾਉ ਤਿਨਾ ਮਿਲੈ ਤੁਰ ਪੁਰਬ ਕਮਾਈ। ਜਿਨੀ ਨਾਉ ਪਾਇਆ ਸੇ ਬੜ ਭਾਗੀ, ਗੁਰ ਕੈ ਸ਼ਬਦ ਮਿਲਾਇਂਦਾ। ਕਾਇਆ ਕੋਟਿ ਅਤਿ ਅਪਾਰਾ, ਤਿਸ ਵਿੱਚ ਬੈ ਪ੍ਰਭ ਕਰੇ ਵਿਚਾਰਾ। ਸੱਚਾ ਆਉ ਸਚੋ ਬਾਪਾਰਾ, ਨਿਹਚਲ ਵਾਸਾ ਪਾਇਂਦਾ। ਅੰਤਰ ਘਰ ਕੇ ਥਾਨ ਸੁਹਾਇਆ, ਗੁਰਮੁਖ ਬਿਰਲੇ ਕਿਨੈ ਥਾਨ ਪਾਇਆ। ਇਤ ਸਾਥ ਨਿਵਹਿ ਸਾਲਾਹੀ, ਸੱਚੀ ਹੀ ਸਚ ਮਨ ਵਸਾਇਂਦਾ। ਆਂਤਰ ਘਰ ਬੰਕੇ ਥਾਨ ਸੁਹਾਇਆ, ਗੁਰਮੁਖ ਬਿਰਲੇ ਕਿਨੈ ਥਾਨ ਪਾਇਆ। ਇਤ ਸਾਥ ਨਿਵੈ ਸਾਲਾਹੀ, ਸੱਚੀ ਹਰ ਸਦਾ ਮਨ ਵਸਾਇਂਦਾ। ਮੀਤ ਮੇਰੇ ਕਰਤੈ ਕਬੰਤ ਬਣਾਈ, ਇਸ ਦੇਹੀ ਬਿਸਾ ਪਥ ਪਾਈ। ਨਾਨਕ ਨਾਮ ਭਜੈ ਬਣ ਜੈ ਰੰਗ ਰਾਤੀ, ਗੁਰਮੁਖ ਨਾਮ ਪਾਇਂਦਾ। ਮਾਰੂ ਮਹਲਾ ਤੀਜਾ। ਕਾਇਆ ਕੰਚਨ ਸ਼ਬਦ ਵਿਚਾਰਾ, ਤਿੱਥੈ ਹਰ ਬਸੈ ਜਿਸ ਦਾ ਅੰਤ ਨ ਪਾਰਾਵਾਰਾ। ਅਨਦਿਨ ਹਰ ਸੇਵੋ ਸੱਚੀ ਬਾਣੀ, ਹਰ ਜੀਉ ਸ਼ਬਦ ਮਿਲਾਇਂਦਾ।
ਹਰ ਚੇਤੈ ਤਿਨ ਬਲਿਹਾਰੈ ਜਾਊ, ਗੁਰ ਕੈ ਸ਼ਬਦ ਤਿਨ ਮੇਲ ਮਿਲਾਊ। ਤਿਨ ਕੀ ਧੂਰ ਲਾਈ ਮੁਖ ਮਸਤਕ, ਸਤ ਸੰਗਤ ਬਹਿ ਗੁਣ ਗਾਏਂਦਾ। ਹਰ ਕੀ ਗੁਣ ਗਾਵਾਂ ਜੇ ਹਰ ਪ੍ਰਭ ਭਾਵਾ, ਅੰਤਰ ਹਰ ਨਾਮ ਸ਼ਬਦ ਸੁਹਾਵਾ। ਗੁਰੂ ਬਾਣੀ ਸਭ ਕੁੰਡੀ ਸੁਣੀਐ, ਸਾਚੇ ਨਾਮ ਸਮਾਏਂਦਾ। ਸੋ ਜਨ ਸਾਚਾ ਜੇ ਅੰਤਰ ਪਾਲੇ, ਗੁਰ ਕੈ ਸ਼ਬਦ ਅਰ ਨਦਰ ਨਿਹਾਲੇ। ਗਿਆਨ ਅੰਜਨ ਪਾਏ ਗੁਰ ਸ਼ਬਦੀ, ਨਦਰੀ ਨਦਰ ਮਿਲਾਏਂਦਾ। ਵੱਡੇ ਭਾਗੀ ਸਰੀਰ ਪਾਇਆ, ਮਾਨਸ ਜਨਮ ਸਤ ਚਿਤ ਲਾਇਆ। ਬਿਨ ਸ਼ਬਦੈ ਸਭ ਅੰਧ ਅੰਧੇਰਾ, ਗੁਰਮੁਖ ਕਿਸੈ ਬੁਝਾਏਂਦਾ। ਇਕ ਧਿਆਈ ਜਨਮ ਗਵਾਈ, ਮਨਮੁਖ ਲਾਗੀ ਦੂਜੈ ਪਾਈ। ਇਹ ਵੇਲਾ ਫਿਰ ਹੱਥ ਨ ਆਵੈ, ਪਲ ਖਿਸਿਆ ਪਛਤਾਏਂਦਾ। ਗੁਰ ਕੈ ਸ਼ਬਦ ਪਵਿੱਤਰ ਸਰੀਰਾ, ਤਿਸ ਵਿੱਚ ਵਸੈ ਸਚ ਗੁਣੀ ਗਹੀਰਾ। ਸੱਚੋ ਸੱਚ ਬਸੈ ਵੇਖੈ ਸਭ ਥਾਈ, ਸੱਚ ਸੁਣ ਮਨ ਵਸਾਏਂਦਾ। ਹਉਮੈ ਗਣਤਾ ਗੁਰ ਸ਼ਬਦ ਨਿਵਾਰੇ, ਹਰ ਜੀਉ ਹਿਰਦੈ ਰਖੋ ਉਰ ਧਾਰੇ। ਗੁਰ ਕੈ ਸ਼ਬਦ ਸਦਾ ਸਾਲਾਹੇ, ਮਿਲ ਸੱਚ ਸੁਖ ਪਾਏਂਦਾ। ਸੋ ਚੇਤੈ ਜਿਸ ਆਪ ਚਿਤਾਈ, ਗੁਰ ਕੈ ਸ਼ਬਦ ਵਸੈ ਮਨ ਆਏ। ਆਪੇ ਵੇਖੈ ਆਪੇ ਬੁਝੈ, ਆਪੇ ਆਪ ਸਮਾਏਂਦਾ। ਜਿਸ ਮਨ ਵਿੱਚ ਬਤਸਾਈ, ਪਾਈ ਸੋਈ ਜਾਣੈ। ਗੁਰ ਕੈ ਸ਼ਬਦੇ ਆਪ ਪਛਾਣੈ, ਆਪ ਪਛਾਣ ਸੇ ਜਨ ਨਿਰਮਲ, ਬਾਣੀ ਸਦ ਸੁਣਾਏਂਦਾ। ਇਹ ਕਾਇਆ ਪਵਿੱਤ ਹੈ ਸਰੀਰ, ਗੁਰ ਸ਼ਬਦੇ ਚੇਤੈ ਗੁਣੀ ਗਹੀਰ। ਅੰਦਨ ਗੁਣ ਗਾਵੈ ਰੰਗ ਰਤਾ, ਗੁਣ ਮੈਂ ਗੁਣੀ ਸਮਾਏਂਦਾ। ਇਹ ਸਰੀਰ ਸਭ ਮੂਲ ਮਾਇਆ, ਦੂਜੈ ਪਾਏ ਭਰਮ ਭੁਲਾਇਆ। ਨਾ ਚੇਤੈ ਸਗਲ ਦੁਖ ਪਾਏ, ਬਿਨ ਹਰ ਚੇਤੇ ਦੁਖ ਪਾਏਂਦਾ। ਜੇ ਸਤਿਗੁਰ ਸੇਵੇ ਸੋ ਪਰਵਾਨ, ਕਾਇਆ ਹੰਸ ਨਿਰਮਲ ਦਰ ਸੱਚੈ ਜਾਨ। ਹਰ ਸੇਵੇ ਹਰ ਮਨ ਵਸਾਏ, ਸੋ ਹੈ ਹਰ ਗੁਣ ਗਾਏਂਦਾ। ਬਿਨ ਭਾਗਾ ਗੁਰ ਸੇਵਿਆ ਨਾ ਜਾਈ, ਮਨਮੁਖ ਬੋਲੇ ਮੋਹਿ ਬਿਲਲਾਏ। ਜਿਸਨੋ ਨਦਰ ਹੋਵੈ ਗੁਰ ਕੇਰੀ, ਹਰ ਜੀਉ ਆਪ ਮਿਲਾਏਂਦਾ। ਕਾਇਆ ਕੋਟ ਪਕੇ ਹਟਰ ਨਾਲੇ, ਗੁਰਮੁਖ ਲੇਵੈ ਬਸਤ ਸਮਾਲੇ। ਹਰ ਕਾ ਨਾਮ ਧਿਆਏ ਦਿਨ ਰਾਤੀ, ਉਤਮ ਪਦਵੀ ਪਾਏਂਦਾ। ਆਪੇ ਸੱਚਾ ਹੈ ਸੁਖ ਦਾਤਾ, ਪੂਰੇ ਗੁਰ ਕੇ ਸ਼ਬਦ ਵਸਾਤਾ। ਨਾਨਕ ਨਾਮ ਸਲਾਹੀ ਸਾਚਾ, ਪੂਰੇ ਭਾਗ ਕੋ ਪਾਏਂਦਾ।
ਨਾਨਕ ਜਨ ਆਪੇ ਸੱਚਾ ਹੈ ਸੋ ਦਾਤਾ, ਪੂਰੇ ਗੁਰ ਕੈ ਸ਼ਬਦ ਵਸਾਤਾ। ਨਾਨਕ ਨਾਮ ਸਲਾਹੇ ਸਾਚਾ, ਪੂਰੇ ਭਾਗ ਕੋ ਪਾਇਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।